DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਖੁੰਡੇ ਹਲਾਲ ਪਹੁੰਚੇ ਹਾਂ ਤੇ ਇੱਥੇ ਅੱਜ ਰਾਣਾ ਗੁਰਮੀਤ ਸਿੰਘ ਸੋਢੀ ਜੀ ਪਹੁੰਚੇ ਆ ਤੇ ਵੀਰਾਂ ਨੇ ਉਹਨਾਂ ਦਾ ਬਹੁਤ ਧੰਨਵਾਦ ਕੀਤਾ। ਇੱਥੇ ਪਹੁੰਚੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਜੀ?
ਨਾਨਕ ਸਿੰਘ ਜੀ, ਪਿੰਡ ਖੁੰਡੇ ਹਲਾਲ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਅੱਜ ਇੱਥੇ ਰਾਣਾ ਗੁਰਮੀਤ ਸਿੰਘ ਸੋਢੀ ਜੀ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਉਹਨਾਂ ਦਾ ਜੀ ਆਇਆਂ ਨੂੰ ਜੀ। ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾ ਕੇ ਪਿੰਡ ਦੇ ਵਿੱਚੋਂ ਲੀਡ ਕੱਢਾਂਗੇ ਜੀ।
ਇਹ ਪਿੰਡ ਦੇ ਵਿੱਚ ਜਿਹੜੀਆਂ ਕਿੰਨੀਆਂ ਕੁ ਪ੍ਰਧਾਨ ਮੰਤਰੀ ਦੀਆਂ ਸਕੀਮਾਂ ਜਿਹੜੀਆਂ ਬਹੁਤ ਜ਼ਿਆਦਾ ਆ, ਕਿੰਨੀਆਂ ਕੁ ਆ ਰਹੀਆਂ ਤੇ ਕਿੰਨੀਆਂ ਕੁ ਤੋਂ ਲੋਕ ਵਾਂਝੇ ਆ?
ਬਹੁਤ ਜ਼ਿਆਦਾ ਆ ਰਹੀਆਂ ਜੀ, ਮਕਾਨ ਬਣਾਉਣ ਲਈ, ਫਲੱਸ਼ਾਂ ਬਣਾਉਣ ਲਈ ਬਹੁਤ ਸਕੀਮਾਂ ਆ ਰਹੀਆਂ ਜੀ। ਨਰੇਗਾ ਸਕੀਮ ਜੀ ਤਹਿਤ ਬਹੁਤ ਸਕੀਮਾਂ ਚੱਲ ਰਹੀਆਂ ਜੀ।
ਤੁਸੀਂ ਰਾਣਾ ਗੁਰਮੀਤ ਸਿੰਘ ਸੋਢੀ ਜੀ ਦੇ ਅੱਗੇ ਕਿਹੜੀਆਂ-ਕਿਹੜੀਆਂ ਮੰਗਾਂ ਰੱਖੀਆਂ?
ਅਸੀਂ ਤਾਂ ਨਰੇਗਾ ਦੀ ਆ ਜੀ ਮੰਗ ਜੀ, ਉਹ 700 ਦਿਹਾੜੀ ਵਾਲੀ ਜਿਹੜੀ, ਤੇ ਘਰ ਮਕਾਨ ਬਣਾਉਣ ਲਈ ਜੀ, ਆਵਾਸ ਯੋਜਨਾ ਦੀ ਸਕੀਮ ਵਿੱਚ ਮਕਾਨ ਬਣਾਉਣ ਲਈ।
ਜਿਹੜਾ ਤੁਹਾਡੇ ਪਿੰਡ ਦੇ ਵਿੱਚ ਜਿਵੇਂ ਖਾਲੀਆਂ ਨਾਲੀਆਂ ਦਾ ਜਿਹੜਾ ਕੋਈ ਵਿਕਾਸ ਰਹਿੰਦਾ, ਉਹਦੇ ਬਾਰੇ ਵੀ ਗੱਲਬਾਤ ਕੀਤੀ ਹੈ?
ਹਾਂਜੀ, ਉਹਨਾਂ ਬਾਰੇ ਵੀ ਕੀਤੀ ਹੈ ਜੀ।
ਕੀ ਵਿਸ਼ਵਾਸ ਦਿਵਾਇਆ ਗਿਆ ਉਹਨਾਂ ਦੇ ਵੱਲੋਂ?
ਉਹਨਾਂ ਨੇ ਕਿਹਾ ਜੀ ਇਹ ਜਲਦੀ ਤੋਂ ਜਲਦੀ ਹੋਏਗਾ ਕੰਮ ਵੀ ਸਾਰਾ।
ਧੰਨਵਾਦ ਜੀ। ਸੋ ਦੱਸ ਦਈਏ ਕਿ ਖੁੰਡੇ ਹਲਾਲ ਪਿੰਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਰਾਣਾ ਗੁਰਮੀਤ ਸਿੰਘ ਸੋਢੀ ਜੀ ਅੱਜ ਪਹੁੰਚੇ ਸੀ ਤੇ ਨਾਨਕ ਸਿੰਘ ਜੀ ਇਹਨਾਂ ਨੇ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਹੈ ਤੇ ਆਪਣੇ ਘਰੇ ਬੁਲਾਇਆ ਸੀ। ਜੋ ਵੀ ਇਹਨਾਂ ਦੀਆਂ ਮੰਗਾਂ ਸੀਗੀਆਂ ਇਹਨਾਂ ਨੇ ਉਹਨਾਂ ਦੇ ਅੱਗੇ ਰੱਖੀਆਂ ਤੇ ਉਹਨਾਂ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਜਲਦ ਤੋਂ ਜਲਦ ਉਹ ਜਿਹੜੀਆਂ ਮੰਗਾਂ ਇਹਨਾਂ ਦੀਆਂ ਪੂਰੀਆਂ ਕੀਤੀਆਂ ਜਾਣਗੀਆਂ। ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ। ਮਿਲਦੇ ਹਾਂ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
ਉਹਨਾਂ ਨੂੰ ਮੂਹਰੇ ਬੁਲਾਓ, ਮਗਰ ਜਲਦੀ ਬੁਲਾਓ ਉਹਨਾਂ ਨੂੰ।
ਆਓ ਯਾਰ ਇੱਧਰ।
ਇਹ ਨਾਨਕ ਸਿੰਘ ਜੀ ਆਪਣੇ ਬਹੁਤ ਪੁਰਾਣੇ ਕਾਰਜਕਰਤਾ। ਇੱਕ ਲਾਈਨ ਚ ਹੋ ਜਾ ਬਾਈ, ਲਾਈਨ ਚ ਆਉਣ, ਬੋਲਦੇ ਆਉਣਗੇ, ਲਾਈਨ ਚ ਹੋ ਜਾ।
ਸਾਈਡ ਤੇ ਬਈ, ਸਾਈਡ ਤੇ, ਸਾਈਡ ਤੇ, ਸਾਈਡ ਤੇ, ਸਾਈਡ ਤੇ।
ਪ੍ਰਧਾਨ ਜੀ ਦੇ ਵੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਲਿਆਓ ਲਿਆਓ, ਤੁਹਾਡਾ ਠੰਡਾ ਲਿਆਓ।
ਉਹ ਚਾਹ ਗਲਾਸ ਚੱਕ ਦੇ ਵਿੱਚੋਂ।
ਆਪਾਂ ਇੱਥੇ ਇੱਕ ਬਾਈਟ ਕਰਨੀ ਹੈ ਤੋਂ ਬਾਅਦ ਜਦੋਂ ਚਲੇ ਆ ਪਿੰਡ ਦੇ।
ਇੱਥੇ ਪਿੱਛੇ ਬਿਠਾ ਕੇ ਮੁਲਾਜ਼ਮ ਲਾ ਦੇ ਇੱਧਰ। ਉਹ ਫਿਰ ਮੁਲਾਜ਼ਮ ਚਲਾਈ। ਫੜਾ ਫੜਾ ਉੱਧਰ, ਉੱਧਰ ਫੜਾ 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 ਆ ਬਾਈ ਨੂੰ ਪਿਆਓ ਫੜਾ।
ਜਿਹੜੀ 15 ਕਿਲੋ ਸੈਂਟਰ ਗਵਰਨਮੈਂਟ ਤੋਂ ਕਣਕ ਆਉਂਦੀ ਸੀ, ਅੱਜ 10 ਕਿਲੋ ਆਈ ਆ ਜੀ, 5 ਕਿਲੋ ਵੀ ਖਾ ਗਏ।
DELHI CRIME NATIONAL NEWS, नज़र सब पर।